ਵਿਧਵਾ ਮਹਿਲਾ ਦੇ ਘਰ ਦੇ ਵਿੱਚ ਭਿਆਨਕ ਅੱਗ ਲੱਗ ਗਈ ਹੈ ਤੇ ਘਰ ਦੇ ਵਿੱਚ ਪਿਆ ਸਾਰਾ ਸਮਾਨ ਹੈ ਜਿਹੜਾ ਉਹ ਸੜ ਕੇ ਸੁਆਹ ਹੋ ਗਿਆ। ਤਾਂ ਵਿਧਵਾ ਮਹਿਲਾ ਦੇ ਘਰ ਦੇ ਵਿੱਚ ਅੱਗ ਲੱਗੀ ਹੈ ਤੇ ਘਰ ਦੇ ਵਿੱਚ ਧੀ ਦਾ ਵਿਆਹ ਵੀ ਰੱਖਿਆ ਹੋਇਆ ਸੀ ਤੇ ਧੀ ਦੇ ਵਿਆਹ ਦੇ ਲਈ ਜੋ ਸਮਾਨ ਜੋੜਿਆ ਗਿਆ ਉਹ ਵੀ ਹੁਣ ਸੜ ਕੇ ਸੁਆਹ ਹੋ ਗਿਆ। ਤਾਂ ਧੀ ਦੇ ਵਿਆਹ ਦੇ ਲਈ ਰੱਖਿਆ ਸਮਾਨ ਤੇ ਨਗਦੀ ਹੈ ਜਿਹੜੇ ਉਹ ਅੱਗ ਦੀ ਲਪੇਟ ਵਿੱਚ ਆ ਗਏ ਨੇ। ਘਰ ਦੇ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਤਾਂ ਫਾਜ਼ਿਲਕਾ ਦੇ ਨੇੜਲੇ ਪਿੰਡ ਖਿਓਵਾਲੀ ਬੋਦਲਾ ਦੇ ਵਿੱਚ ਦੇਰ ਰਾਤ ਇੱਕ ਘਰ ਦੇ ਵਿੱਚ ਇਹ ਅੱਗ ਲੱਗੀ ਹੈ। ਤਾਂ ਵਿਧਵਾ ਮਹਿਲਾ ਦਾ ਇਹ ਘਰ ਸੀਗਾ ਤੇ ਬਿਜਲੀ ਦੇ ਸ਼ਾਰਟ ਸਰਕਟ ਕਾਰਨ ਅੱਗ ਲੱਗਣ ਦੀ ਘਟਨਾ ਜਿਹੜੀ ਸਾਹਮਣੇ ਆ ਰਹੀ ਹੈ। ਤਾਂ ਇਸ ਹਾਦਸੇ ਦੇ ਵਿੱਚ ਘਰ ਅੰਦਰ ਪਿਆ ਸਾਰਾ ਸਮਾਨ ਹੈ ਜਿਹੜਾ ਅਤੇ ਨਗਦੀ ਸੜ ਕੇ ਸੁਆਹ ਹੋ ਗਿਆ। ਤਾਂ ਪੀੜਤ ਪਰਿਵਾਰ ਦਾ ਹੁਣ ਰੋ ਰੋ ਕੇ ਬੁਰਾ ਹਾਲ ਹੋ ਗਿਆ ਹੈ। ਜਾਣਕਾਰੀ ਦੇ ਅਨੁਸਾਰ ਅ, ਵਿਧਵਾ ਮਹਿਲਾ ਜਿਸ ਦਾ ਨਾਮ ਰਾਣੋ ਬਾਈ ਦੱਸਿਆ ਜਾ ਰਿਹਾ ਹੈ, ਉਸ ਦਾ ਅ, ਪਤੀ ਹੈ ਜਿਹੜਾ ਅਮਰੀਕ ਸਿੰਘ, ਉਸ ਦੀ ਪਹਿਲਾਂ ਜਾਨ ਜਾ ਚੁੱਕੀ ਹੈ ਤੇ ਉਹਨਾਂ ਦੇ ਦੇਰ ਰਾਤ ਘਰ ਦੇ ਵਿੱਚ ਅਚਾਨਕ ਅੱਗ ਹੈ ਜਿਹੜੀ ਭੜਕ ਉੱਠਦੀ ਹੈ। ਦੱਸਿਆ ਜਾ ਰਿਹਾ ਹੈ ਕਿ ਵਿਧਵਾ ਮਹਿਲਾ ਘਰ ਤੋਂ ਬਾਹਰ ਗਈ ਹੋਈ ਸੀ ਅਤੇ ਇਸ ਦੌਰਾਨ ਬਿਜਲੀ ਦੇ ਸ਼ਾਰਟ ਸਰਕਟ ਕਾਰਨ ਅ, ਘਰ ਨੂੰ ਅੱਗ ਲੱਗ ਗਈ। ਅੱਗ ਦੀਆਂ ਲਪਟਾਂ ਵੇਖ ਕੇ ਪਿੰਡ ਵਾਸੀ ਨੇ ਜਿਹੜੇ ਮੌਕੇ ਤੇ ਪਹੁੰਚ ਜਾਂਦੇ ਨੇ ਤੇ ਅੱਗ ਬੁਝਾਉਣ ਦੀ ਕੋਸ਼ਿਸ਼ ਹੈ ਜਿਹੜੀ ਕੀਤੀ ਜਾਣ ਲੱਗਦੀ ਹੈ, ਪਰ ਉਦੋਂ ਤੱਕ ਅ, ਘਰ ਦੇ ਅੰਦਰ ਜੋ ਸਮਾਨ ਪਿਆ ਸੀ ਅ, ਸਾਰਾ ਘਰੇਲੂ ਸਮਾਨ ਸੜ ਕੇ ਸੁਆਹ ਹੋ ਚੁੱਕਾ ਸੀ। ਤਾਂ ਪਰਿਵਾਰ ਦੇ ਮੈਂਬਰਾਂ ਕੋਲ ਸਿਰਫ ਹੁਣ ਤਨ ਉੱਤੇ ਪਾਏ ਕੱਪੜੇ ਹੀ ਬਚੇ ਨੇ। ਤਾਂ ਘਰ ਦੇ ਵਿੱਚ ਪਏ ਮੰਜੇ, ਬਿਸਤਰੇ, ਪੱਖੇ, ਫਰਿੱਜ, ਵਾਸ਼ਿੰਗ ਮਸ਼ੀਨ ਸਮੇਤ ਹੋਰ ਸਮਾਨ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਿਆ। ਤਾਂ ਇਸ ਤੋਂ ਇਲਾਵਾ ਮਹਿਲਾ ਵੱਲੋਂ ਧੀ ਦੇ ਵਿਆਹ ਦੇ ਲਈ ਇਕੱਠਾ ਕੀਤਾ ਗਿਆ ਸਮਾਨ ਵੀ ਅੱਗ ਦੀ ਲਪੇਟ ਵਿੱਚ ਆ ਗਿਆ। ਪੀੜਤ ਮਹਿਲਾ ਨੇ ਦੱਸਿਆ ਕਿ ਉਸਨੇ ਧੀ ਦੇ ਵਿਆਹ ਦੇ ਲਈ ਜੋੜੀ ਹੋਈ ਕਰੀਬ ਇੱਕ ਲੱਖ ਰੁਪਏ ਦੀ ਨਕਦੀ ਵੀ ਅੱਗ ਦੇ ਵਿੱਚ ਸੜ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਰਿਸ਼ਤੇਦਾਰ ਵਿਆਹ ਦੀ ਗੱਲ ਪੱਕੀ ਕਰਨ ਦੇ ਲਈ ਘਰ ਆਉਣ ਵਾਲੇ ਸਨ ਅਤੇ ਪਰਿਵਾਰ ਵੱਲੋਂ ਇਸ ਦੀ ਤਿਆਰੀ ਵੀ ਕੀਤੀ ਜਾ ਰਹੀ ਸੀ, ਪਰ ਨਹੀਂ ਪਤਾ ਸੀ ਕਿ ਅਚਾਨਕ ਰਾਤੋਂ ਰਾਤ ਅ, ਸਾਰੀਆਂ ਖੁਸ਼ੀਆਂ ਨੇ ਜਿਹੜੀਆਂ ਉਹ ਉਹਨਾਂ ਨੂੰ ਗ੍ਰਹਿਣ ਲੱਗ ਜਾਵੇਗਾ, ਕਿਉਂਕਿ ਅ, ਵਿਧਵਾ ਮਹਿਲਾ ਜਿਹੜੀ ਹੈਗੀ ਹੈ ਉਸਦੇ ਘਰ ਧੀ ਦਾ ਵਿਆਹ ਸੀ, ਪਰ ਅੱਗ ਨੇ ਸਭ ਕੁਝ ਰਾਖ ਕਰ ਦਿੱਤਾ ਹੈ। ਤਾਂ ਵਿਧਵਾ ਮਹਿਲਾ ਰਾਣੋ ਬਾਈ ਨੇ ਸਰਕਾਰ ਅਤੇ ਸਮਾਜ ਸੇਵੀ ਸੰਸਥਾਵਾਂ ਕੋਲੋਂ ਹੁਣ ਮਦਦ ਦੀ ਅਪੀਲ ਕੀਤੀ ਹੈ ਤਾਂ ਜੋ ਉਹ ਆਪਣੀ ਧੀ ਦਾ ਵਿਆਹ ਕਰ ਸਕੇ ਅਤੇ ਮੁੜ ਘਰ ਦਾ ਜ਼ਰੂਰੀ ਸਮਾਨ ਖਰੀਦ ਸਕੇ। ਤਾਂ ਵਿਧਵਾ ਮਹਿਲਾ ਦੇ ਘਰ ਅ, ਖੁਸ਼ੀਆਂ ਮਨਾਈਆਂ ਜਾ ਰਹੀਆਂ ਸਨ, ਵਿਆਹ ਦਾ ਸਾਰਿਆਂ ਨੂੰ ਚਾਅ ਚੜ੍ਹਿਆ ਹੋਇਆ ਸੀ, ਪਰ ਅ, ਨਹੀਂ ਪਤਾ ਸੀ ਕਿ ਇਹ ਖੁਸ਼ੀਆਂ ਨੇ ਜਿਹੜੀਆਂ ਉਹ ਥੋੜੇ ਟਾਈਮ ਤੱਕ ਸੀਮਤ ਰਹਿਣਗੀਆਂ, ਕਿਉਂਕਿ ਇਸ ਮਹਿਲਾ ਨੇ ਬਹੁਤ ਹੀ ਮਿਹਨਤ ਕਰਕੇ ਆਪਣੀ ਧੀ ਦੇ ਵਿਆਹ ਦੇ ਲਈ ਅ, ਸਮਾਨ ਜੋੜਿਆ, ਪੈਸੇ ਇਕੱਠੇ ਕੀਤੇ, ਪਰ ਅ, ਅੱਗ ਅਜਿਹੀ ਲੱਗਦੀ ਹੈ ਕਿ ਸਾਰਾ ਕੁਝ ਰਾਖ ਹੋ ਜਾਂਦਾ ਹੈ, ਜਿਸ ਤੋਂ ਬਾਅਦ ਮਾਂ ਤੇ ਧੀ ਤੇ ਕੁਝ ਹੋਰ ਮੈਂਬਰ ਨੇ ਜਿਹੜੇ ਪਰਿਵਾਰ ਦੇ, ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਹੈ। ਤੇ ਹੁਣ ਪੀੜਤ ਅ, ਵਿਧਵਾ ਮਹਿਲਾ ਨੇ ਸਰਕਾਰ ਅਤੇ ਸਮਾਜ ਸੇਵੀ ਸੰਸਥਾਵਾਂ ਨੇ ਜਿਹੜੀਆਂ ਉਹਨਾਂ ਦੇ ਕੋਲੋਂ ਮਦਦ ਦੀ ਗੁਹਾਰ ਲਗਾਈ ਹੈ।
ਹਾਂਜੀ, ਪਿੰਡ ਚੱਕ ਖਿਓ ਵਾਲੀ ਹੈ ਜੀ, ਡਿਸਟ੍ਰਿਕਟ ਫਾਜ਼ਿਲਕਾ, ਬਲਾਕ ਅਰਨੀਵਾਲਾ, ਸ਼ੇਖ ਸ਼ਬਾਨ।
ਹਾਂਜੀ।
ਔਰ ਮੈਂ ਇੱਥੋਂ ਸਾਬਕਾ ਸਰਪੰਚ ਹਾਂ ਜੀ, ਨਾਲ ਹੀ ਮੇਰੇ ਗਵਾਂਢ ਘਰ, ਇੱਕ ਦੋ ਘਰ ਛੱਡ ਕੇ ਘਰ ਹੈ ਜੀ।
ਹੂੰ।
ਸਾਨੂੰ ਉਦੋਂ ਪਤਾ ਲੱਗਿਆ ਜਦੋਂ ਇਹ ਐ ਲਾਟਾਂ ਨਿਕਲ ਰਹੀਆਂ ਸਨ, ਮੁਹੱਲੇ ਦੇ ਲੋਕ, ਸਾਰੇ ਪਿੰਡ ਦੇ ਲੋਕ ਭੱਜੇ, ਪਰ ਉਦੋਂ ਤੱਕ ਇਹ ਸਾਰਾ ਸਾ ਜਿਹੜਾ ਸਮਾਨ ਸੀ ਸੜ ਕੇ ਸੁਆਹ ਹੋ ਚੁੱਕਿਆ ਸੀ, ਕੁਛ ਨਹੀਂ ਬਚਿਆ ਜੀ। ਕਿਉਂਕਿ ਲੜਕੀ ਦੀ ਸ਼ਾਦੀ ਰੱਖੀ ਹੋਈ ਸੀ। ਅੱਜ ਪਰਿਵਾਰ ਨੇ, ਲੜਕੇ ਵਾਲੇ ਪਰਿਵਾਰ ਨੇ ਅੱਜ ਆਉਣਾ ਸੀ ਵਿਆਹ ਪੱਕਾ ਕਰਨ ਵਾਸਤੇ। ਉਹਦੇ ਲਈ ਇਹ ਘਰਾਂ ਦੇ ਵਿੱਚ ਗਏ ਸਨ, ਘਰਾਂ ਦੇ ਵਿੱਚ ਕਹਿਣ ਵੀ ਸਵੇਰੇ ਸਾਡੇ ਘਰ ਪਰਿਵਾਰ ਨੇ ਆਉਣਾ ਹੈ ਅਤੇ ਲੜਕੀ ਦੇ ਵਿਆਹ ਪੱਕਾ ਕਰਨਾ ਹੈ। ਪਰ ਆਹ ਨਹੀਂ ਸੀ ਪਤਾ ਵੀ ਆਹ ਘਟਨਾ ਵਾਪਰ ਜਾਣੀ ਹੈ, ਜਿਹਦੇ ਕਰਕੇ ਸਾਰਾ ਜਿਹੜਾ ਕੁੜੀ ਦਾ ਦਾਜ ਦਾ ਸਮਾਨ ਸੀ ਜਾਂ ਇਹਨਾਂ ਦੇ ਘਰ ਵਿੱਚ ਜਿੰਨਾ ਵੀ ਸਮਾਨ ਵਰਤਦੇ ਸਨ, ਸਾਰਾ ਸੜ ਕੇ ਸੁਆਹ ਹੋ ਗਿਆ ਜੀ। ਜਿਹੜੇ ਪੱਖੇ ਦਾ ਪੱਖੇ ਵੀ ਸੜ ਕੇ, ਲੋਹੇ ਦੇ ਪੱਖੇ ਉਹ ਵੀ ਰਬੜ ਬਣ ਗਏ ਜੀ।
ਮੰਜੇ ਵੀ ਦੱਸ ਰਹੇ ਆ, ਹੋਰ ਨਗਦੀ ਵੀ ਆ।
ਹਾਂਜੀ, ਮੰਜੇ, ਮੰਜਾ, ਬੈੱਡ, ਫਰਿੱਜ, ਪੱਖੇ, ਆਹ ਦਰਵਾਜ਼ੇ ਵੇਖ ਲਓ ਤੁਸੀਂ, ਰੋਸ਼ਨਦਾਨ ਤੱਕ ਐ ਲਾਟਾਂ ਨਿਕਲਦੀਆਂ ਸਨ ਪਿੰਡ ਦੇ ਵਿੱਚ, ਐ ਪੂਰਾ ਲੱਗਦਾ ਸੀ ਵੀ ਅੱਗ ਲੱਗ ਗਈ ਹੈ। ਪਰ ਪਿੰਡ ਨੇ ਜਦੋਂ ਤੱਕ ਪਹੁੰਚਿਆ ਅਤੇ ਉਦੋਂ ਚੜ ਸੜ ਕੇ ਸੁਆਹ ਹੋ ਚੁੱਕਿਆ ਸਾਰਾ ਕੁਛ, ਕੁਛ ਨਹੀਂ ਬਚਿਆ।
ਨਗਦੀ ਨਗਦੀ ਵੀ ਆ ਜੀ ਵਿੱਚ?
ਹਾਂਜੀ, ਨਗਦੀ ਲੱਖ ਰੁਪਇਆ, ਕਿਉਂਕਿ ਲੜਕੀ ਦਾ ਵਿਆਹ ਰੱਖਿਆ ਸੀ ਜੀ।
ਪਰਿਵਾਰ 'ਚ ਮੰਨ ਲਓ ਕੌਣ ਕੌਣ ਨੇ ਜੀ ਇਹਨਾਂ ਦੇ?
ਪਰਿਵਾਰ 'ਚ ਇਹਨਾਂ ਦੇ ਲੜਕੀ ਦਾ ਫਾਦਰ ਦੀ ਡੈਥ ਹੋਈ ਹੋਈ ਜੀ, ਉਹਨੂੰ ਲਗਭਗ ਪੰਜ ਛੇ ਸਾਲ ਹੋ ਗਏ ਆ।
ਹੂੰ।
ਤਿੰਨ ਲੜਕੀਆਂ, ਇੱਕ ਲੜਕਾ ਹੈ।
ਇਹ ਇਹ ਰਾਣੋ ਬਾਈ ਵਿਚਾਰੀ ਪਰਿਵਾਰ ਦਾ ਪਾਲਣ ਪੋਸ਼ਣ।
ਹਾਂਜੀ, ਵਿਧਵਾ ਪਰਿਵਾਰ ਦੀ ਵੱਡੀ ਹੈ, ਵਿਧਵਾ ਹੈ, ਤਿੰਨ ਲੜਕੀਆਂ ਅਤੇ ਇੱਕ ਲੜਕਾ ਹੈ।
ਹੂੰ। ਹੂੰ।
ਹਾਂਜੀ,
ਚਲੋ, ਤੁਸੀਂ ਸਮਾਜ ਸੇਵੀ ਸੰਸਥਾਵਾਂ ਨੂੰ ਕੀ ਕਹਿ?
ਮੈਂ ਬੇਨਤੀ ਕਰਦਾ ਸਮਾਜ ਸੇਵੀ ਵੀਰਾਂ ਨੂੰ, ਬੇਨਤੀ ਸਮਾਜ ਸੇਵੀ ਸੰਸਥਾ ਨੂੰ ਮੈਂ ਬੇਨਤੀ ਕਰਦਾ ਵੀ ਇਹ ਗਰੀਬ ਪਰਿਵਾਰ ਹੈ ਜੀ, ਇਹਨਾਂ ਦੀ ਆ ਕੇ ਬਾਂਹ ਫੜੋ। ਔਰ ਪ੍ਰਸ਼ਾਸਨ ਅੱਗੇ ਵੀ ਮੇਰੀ ਬੇਨਤੀ ਹੈ ਜੀ, ਇਹਨਾਂ ਦੀ ਹੈਲਪ ਕੀਤੀ ਜਾਵੇ ਤਾਂ ਜੋ ਲੜਕੀ ਦਾ ਜਿਹੜਾ ਵਿਆਹ ਰੱਖਿਆ ਉਹ ਇੱਕ ਚੰਗੇ ਤਰੀਕੇ ਦੇ ਨਾਲ ਜਿੰਨਾ ਵੀ ਹੋ ਸਕੇ ਤੋਂ ਕਰੀਏ। ਪਿੰਡ ਵੱਲੋਂ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਇਹਨਾਂ ਦਾ ਜਿਹੜਾ ਸਮਾਨ, ਕਿਉਂਕਿ ਹੁਣ ਇਕੱਲਾ ਲੜਕੀ ਦਾ ਵਿਆਹ ਹੀ ਨਹੀਂ, ਇਹਨਾਂ ਦਾ ਘਰ ਦਾ ਜਿਹੜਾ ਘਰ ਵਿੱਚ ਰਹਿਣ ਵਾਸਤੇ ਕੁਛ ਨਹੀਂ ਬਚਿਆ ਜੀ।
ਹੂੰ।
ਇਕੱਲੇ ਕਮਰੇ ਬਚੇ, ਇਹਨਾਂ ਨੂੰ ਮੰਜੇ ਵੀ ਨਹੀਂ ਬਚੇ, ਮੰਜੇ ਵੀ ਸੜ ਚੁੱਕੇ।
ਹੂੰ।
ਜਿਹੜੇ ਤਨ 'ਤੇ ਕੱਪੜੇ ਪਾਏ ਬਸ ਕੱਪੜੇ ਹੀ ਬਚੇ ਆ, ਬਾਕੀ ਕੱਪੜੇ ਵੀ ਸੜ ਕੇ ਸਾਰੇ ਸੁਆਹ ਹੋ ਗਏ।
ਹੂੰ। ਅਤੇ ਇੱਕ ਇਹਨਾਂ ਦਾ ਨੰਬਰ ਦੱਸ ਦਿਓ ਜੇ ਕੋਈ ਸੰਪਰਕ ਕਰਕੇ ਮਦਦ ਦੇ ਲਈ ਆਵੇ ਤਾਂ।
ਹਾਂਜੀ, ਨੰਬਰ ਇਹਨਾਂ ਦਾ, ਲੜਕੀ ਦਾ ਨੰਬਰ, ਜਿਸ ਲੜਕੀ ਦੀ ਸ਼ਾਦੀ ਹੈ ਜੀ, ਉਹ ਲੜਕੀ ਦਾ ਨੰਬਰ ਹੈ ਜੀ ਬਾਹਠ ਅੱਠ ਸੌ ਨੌ ਛਿਹੱਤਰ ਚਾਰ ਸੌ ਬੱਤੀ।
ਹੂੰ।
ਦੁਬਾਰਾ ਮੈਂ ਫਿਰ ਰਿਪੀਟ ਕਰਦਾ, ਬਾਹਠ ਅੱਠ ਸੌ ਨੌ ਛਿਹੱਤਰ ਚਾਰ ਸੌ ਬੱਤੀ। ਲੜਕੀ ਦਾ ਨਾਮ ਹੈ ਗੁਰਨਾਮ ਕੌਰ, ਜਿਹਦਾ ਵਿਆਹ ਰੱਖਿਆ ਜੀ। ਇਹ ਪਰਿਵਾਰ ਦਾ ਕੰਟੈਕਟ ਨੰਬਰ ਹੈ, ਗੂਗਲ ਪੇ ਨੰਬਰ ਇਸ ਪੇ ਨੰਬਰ 'ਤੇ ਗੂਗਲ ਪੇ ਚੱਲਦਾ ਹੈ।
ਠੀਕ ਹੈ।
ਮੈਂ ਸਮਾਜ ਸੇਵੀ ਵੀਰਾਂ ਨੂੰ ਬੇਨਤੀ ਕਰਦਾ ਇਸ ਨੰਬਰ 'ਤੇ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ।